ਵੈਸਟ ਲੋਖੰਡਵਾਲਾ ਦੀ ਜਿਹੜੀ ਸਭ ਤੋਂ ਮਹਿੰਗੀ ਬਿਲਡਿੰਗ ਹੈ ਨਾ, ਸਭ ਤੋਂ ਮਹਿੰਗੀ ਏਰੀਏ ਦੀ ਸਭ ਤੋਂ ਮਹਿੰਗੀ ਬਿਲਡਿੰਗ, ਪੰਤਾਲੀ ਫਲੋਰ ਦੀ ਬਿਲਡਿੰਗ ਆ, ਉਹਦੇ ਵਿੱਚ ਰਹਿੰਦਾ ਆ ਬੰਬੇ। ਹਾਂਜੀ, ਅਕਸ਼ੇ ਕੁਮਾਰ, ਹਿਮੇਸ਼ ਰੇਸ਼ਮੀਆ, ਵੱਡੇ ਵੱਡੇ ਬਿਲਡਰ, ਵੱਡੇ ਵੱਡੇ ਲੋਕ ਉਸ ਬਿਲਡਿੰਗ 'ਚ ਰਹਿੰਦੇ ਆ। ਉਸੇ ਵਿੱਚ ਗੁਰਦਾਸ ਮਾਨ ਰਹਿੰਦਾ ਆ। ਤੇ ਉਹ ਬਦੌਲਤ ਕਿਹਦੀ ਆ? ਪੰਜਾਬੀ ਦੀ, ਪੰਜਾਬੀਅਤ ਦੀ, ਪੰਜਾਬੀ ਲੋਕਾਂ ਦੀ। ਹੁਣ ਤੁਹਾਨੂੰ ਮੈਂ ਦੱਸਦਾ, ਕਿਉਂਕਿ ਅੱਜ ਕੱਲ੍ਹ ਗੁਰਦਾਸ ਮਾਨ ਫਿਰ ਚਰਚਾ ਵਿੱਚ ਆ, ਤਾਂ ਚਰਚਾ ਵਿੱਚ ਕਾਹਤੋਂ ਆ? ਦੇਖੋ, ਤੁਹਾਨੂੰ ਸਿੱਧੀ ਜਿਹੀ ਗੱਲ ਦੱਸਾਂ, ਗੁਰਦਾਸ ਮਾਨ ਚਰਚਾ 'ਚ ਇਸ ਵਾਸਤੇ ਆ ਵੀ ਇਹਨਾਂ ਨੂੰ ਮਾੜਾ ਜਿਹਾ ਕੋਈ ਨਾ ਕੋਈ ਪਖੰਡ ਜਿਹਾ ਕਰਕੇ ਵਾਇਰਲ ਹੋਣਾ ਹੁੰਦਾ ਆ। ਹੁਣ ਇਹਨਾਂ ਨੂੰ ਕਹਿੰਦਾ ਇਹਨਾਂ ਨੂੰ ਕਿਹੜਾ ਜੇਲ੍ਹ ਹੋ ਜਾਣੀ ਆ ਜਾਂ ਪੁਲਿਸ ਚੌਂਕੀ ਇਹਨਾਂ ਨੂੰ ਫੜ ਕੇ ਲਿਜਾਣਾ ਆ। ਵਾਇਰਲ ਹੋਣ ਨਾਲ ਕੀ ਆ ਵੀ ਲੋਕਾਂ ਦੀ ਨਜ਼ਰੇ ਚੜ੍ਹ ਜਾਂਦਾ ਬੰਦਾ ਤੇ ਸਟੇਜ ਸ਼ੋਅ ਤੇ ਬਾਕੀ ਕੰਮ ਮਿਲਣਾ ਸ਼ੁਰੂ ਹੋ ਜਾਂਦਾ। ਹੂੰ ਹੁਣ ਗੁਰਦਾਸ ਮਾਨ ਸਾਹਿਬ ਕਹਿੰਦੇ ਪੰਜਾਬੀ ਦੇ ਸੇਵਾਦਾਰ, ਪੰਜਾਬੀ ਦੇ ਸੇਵਾਦਾਰ। ਹੁਣ ਮੈਂ ਤੁਹਾਨੂੰ ਦੱਸਦਾ ਵੀ ਸਾਊਥ ਦੇ ਜਿਹੜੇ ਐਕਟਰ ਆ ਨਾ, ਸਾਊਥ ਦੇ ਐਕਟਰ ਜਿਹੜੇ ਆ, ਹੈਦਰਾਬਾਦ ਦੇ, ਤਾਮਿਲ ਦੇ, ਤੇਲਗੂ ਦੇ, ਮਲਿਆਲਮ ਦੇ, ਕੰਨੜ ਦੇ, ਉਹ ਆਪਣਾ ਸੱਤਰ ਪਰਸੈਂਟ ਪੈਸਾ ਲੋਕਾਂ ਦੀ ਭਲਾਈ ਵਾਸਤੇ ਲਾ ਦਿੰਦੇ, ਲੋਕਾਂ 'ਚ ਵੰਡ ਦਿੰਦੇ, ਸਕੂਲ ਖੋਲ੍ਹ ਦਿੰਦੇ, ਪਾਰਕਾਂ ਬਣਾ ਦਿੰਦੇ, ਲੋਕਾਂ ਦੇ ਇਲਾਜ ਕਰਾ ਦਿੰਦੇ ਆਪਣੇ ਪੈਸਿਆਂ ਦਾ। ਫੰਡ ਖਾਨਾ ਨਹੀਂ, ਅੱਜ ਦਾ ਪੰਜਾਬ 'ਚ ਫੰਡ ਖਾਨਾ ਸ਼ੁਰੂ ਹੋਇਆ ਹੋਇਆ ਆ, ਲੋਕਾਂ ਦਾ ਫੰਡ ਇਕੱਠਾ ਕਰਕੇ ਨਾਲੇ ਲੁੱਟੋ, ਨਾਲੇ ਮਜ਼ੇ ਲਵੋ, ਨਾਲੇ ਸੇਵਾਦਾਰ ਬਣ ਜਾਓ, ਲੋਕਾਂ ਕੋਲ ਮੱਥੇ ਟਿਕਾਓ। ਇਹ ਵਾਲਾ ਨਹੀਂ, ਆਪਣੇ ਕੋਲੋਂ ਪੈਸੇ ਖਰਚਾ ਕਰਦੇ ਆ ਉਹ। ਉਹ ਆਪਣੇ ਕੋਲੋਂ ਪੈਸੇ ਖਰਚਾ ਕਰਕੇ ਅੱਧਾ ਪੈਸਾ ਆਪਣਾ, ਅੱਧਿਓਂ ਜ਼ਿਆਦਾ ਲੋਕਾਂ ਨੂੰ ਵੰਡ ਦਿੰਦੇ। ਪਰ ਉਹਨਾਂ ਕਦੀ ਇਹ ਨਹੀਂ ਕਿਹਾ, ਕਦੀ ਉਹਨਾਂ ਇਹ ਨਹੀਂ ਕਿਹਾ ਵੀ ਅਸੀਂ ਸੇਵਾ ਕੀਤੀ ਆ, ਅਸੀਂ ਸੇਵਾਦਾਰ ਆ, ਫਲਾਣ ਆ, ਢੀਂਗ ਆ। ਹੈ ਇਹ ਜਿਹੜੇ ਪੰਜਾਬ ਦੇ ਨਕਲੀ ਕਲਾਕਾਰ ਜਿੰਨੇ ਆ ਨਾ, ਜਿਨ੍ਹਾਂ ਕੁਛ ਨਹੀਂ ਕੀਤਾ ਲੋਕਾਂ ਵਾਸਤੇ, ਕੁਛ ਨਹੀਂ ਕੀਤਾ। ਕੀਤਾ ਕਿਹਨੇ ਆ ਪੰਜਾਬ ਦੇ ਲੋਕਾਂ ਵਿੱਚ? ਜੇ ਕਿਸੇ ਨੇ ਲੋਕਾਂ ਨੂੰ ਕੰਮੀਂ ਲਵਾਇਆ ਤੇ ਉਹ ਧਰਮਿੰਦਰ ਸਾਹਿਬ ਨੇ ਲਵਾਇਆ, ਦਾਰਾ ਸਿੰਘ ਸਾਹਿਬ ਨੇ ਲਵਾਇਆ, ਬਾਕੀ ਕਿਸੇ ਨੇ ਕਿਸੇ ਨੂੰ ਕੰਮੀਂ ਨਹੀਂ ਲਾਇਆ। ਹਜ਼ਾਰਾਂ ਲੱਖਾਂ ਲੋਕ ਧਰਮ ਭਾਜੀ ਨੇ ਬੰਬੇ ਕੰਮਾਂ ਤੇ ਲਵਾਤੇ ਫਿਲਮ ਲਾਈਨ 'ਚ, ਕੋਈ ਫਾਈਟਰ, ਕੋਈ ਇਹ, ਕੋਈ ਇਹ। ਦਾਰਾ ਸਿੰਘ ਨੇ ਵੀ ਬੜੇ ਲੋਕਾਂ ਦੀ ਹੈਲਪ ਕੀਤੀ, ਹੂੰ ਪਰ ਉਹਨਾਂ ਕਦੀ ਕਿਹਾ ਨਹੀਂ ਅਸੀਂ ਸੇਵਾਦਾਰ ਹਾਂ। ਇਹ ਜਿੰਨੇ ਨਕਲੀ ਆ ਪੰਜਾਬ ਦੇ ਲੋਕ, ਗੁਰਦਾਸ ਮਾਨ ਹੋਇਆ, ਦਲਜੀਤ ਹੋਇਆ, ਜਿੰਨੇ ਇਹਨਾਂ ਨੇ ਅਸੀਂ ਸੇਵਾ ਕੀਤੀ, ਅਸੀਂ ਪੰਜਾਬ ਦੇ ਸੇਵਾਦਾਰ, ਅਸੀਂ ਪੰਜਾਬੀਅਤ ਦੇ ਸੇਵਾਦਾਰ। ਤੇ ਆਪਣੇ ਮੂੰਹ ਨਹੀਂ ਇਹਨਾਂ ਕੋਈ ਲੰਡੂ ਰੱਖੇ ਹੋਏ, ਆਪਣੇ ਉਹਨਾਂ ਦੇ ਮੂੰਹ ਕਹਿਲਾਉਣਾ ਹੁੰਦਾ, ਵੀਡੀਓ ਬਣਾ ਬਣਾ ਪਾਉਣੇ ਹੁੰਦੇ ਆ ਨਾ। ਯਾਰ, ਤੁਸੀਂ ਪੰਜਾਬੀ ਦੀ ਵਜ੍ਹਾ ਨਾਲ ਹੀ ਕਰੋੜਪਤੀ ਹੋ, ਭਾਵੇਂ ਉਹ ਦਲਜੀਤ ਹੋਵੇ, ਭਾਵੇਂ ਗੁਰਦਾਸ ਮਾਨ ਹੋਵੇ। ਤੁਸੀਂ ਨਾਟਕ ਕਰ ਕਰਕੇ ਛੋਟੇ ਛੋਟੇ ਜ਼ਰੂਰ ਲੋਕਾਂ ਨੂੰ ਉੱਲੂ ਬਣਾ ਸਕਦੇ ਹੋ, ਪਰ ਤੁਸੀਂ ਲੋਕਾਂ ਵਾਸਤੇ ਕੁਝ ਨਹੀਂ ਕੀਤਾ, ਤੁਸੀਂ ਪੰਜਾਬੀਅਤ ਵਾਸਤੇ ਕੁਝ ਨਹੀਂ ਕੀਤਾ, ਤੁਸੀਂ ਪੰਜਾਬੀਆਂ ਵਾਸਤੇ ਕੁਝ ਨਹੀਂ ਕੀਤਾ। ਤੁਸੀਂ ਗਾਉਣ ਲੱਗੇ, ਤੁਸੀਂ ਵਧੀਆ ਗਾਇਕ ਸੀ, ਪੈਸਾ ਕਮਾਉਣ ਵਾਸਤੇ, ਜਿਵੇਂ ਇੱਕ ਕਿਸਾਨ, ਇੱਕ ਮਜ਼ਦੂਰ, ਹਰ ਕੋਈ ਆਪਣਾ ਆਪਣਾ ਕੰਮ ਕਰਦਾ, ਤੁਸੀਂ ਵੀ ਆਪਣਾ ਕੰਮ ਕੀਤਾ, ਲੋਕਾਂ ਨੂੰ ਐਂਟਰਟੇਨ ਕੀਤਾ, ਲੋਕਾਂ ਕੋਲ ਪੈਸੇ ਲਏ।
ਹੈ ਨਾ? ਪਰ ਤੁਸੀਂ ਇਹੋ ਜਿਹਾ ਜਿਹੜਾ ਰੋਹਬ ਝਾੜਦੇ, ਅਸੀਂ ਪੰਜਾਬੀਅਤ, ਅਸੀਂ ਪੰਜਾਬੀਅਤ, ਅਸੀਂ ਪੰਜਾਬ ਦੇ ਸੇਵਾ, ਇਹ ਕੁਛ ਨਹੀਂ ਹੈਗਾ। ਕੋਈ ਸੇਵਾਦਾਰ ਨਹੀਂ ਹੈਗਾ ਕੋਈ ਕੋਲੋਂ ਪੈ ਆ। ਜਿੰਨੇ ਸੇਵਾਦਾਰ ਬਣੇ ਫਿਰਦੇ ਆ, ਲੋਕਾਂ ਕੋਲ ਫੰਡ ਇਕੱਠਾ ਕਰ ਕਰ ਖੁੱਲਾ ਖਾਂਦੇ ਆ ਤੇ ਨ- ਸੇਵਾਦਾਰ ਸੇਵਾਦਾਰ ਬਣੇ ਹੋਏ ਆ ਨਕਲੀ, ਦੇ ਲੋਕੀ ਮੂਰਖ ਅਨਪੜ੍ਹ ਲੋਕ ਇਹਨਾਂ ਨੂੰ ਅ, ਬ- ਸਲੂਟ ਮਾਰਨ ਲੱਗ ਪੈਂਦੇ ਆ, ਦਿਲਾਂ 'ਚ ਵਸਾ ਲੈਂਦੇ ਆ, ਚੰਗੇ ਲੱਗਣ ਲੱਗ ਪੈਂਦੇ ਆ ਲੋਕ। ਤੇ ਵੀਰੋ, ਇਹੋ ਜਿਹੇ ਲੋਕਾਂ ਤੋਂ ਬਚੋ। ਤੇ ਗੁਰਦਾਸ ਮਾਨ ਸਾਹਿਬ ਨੂੰ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਪੰਜਾਬੀ ਨੇ ਪੰਜਾਬੀ ਦੀ ਵਜ੍ਹਾ ਨਾਲ ਤੁਸੀਂ ਜੋ ਕੁਝ ਹੋ ਹੋ, ਤੁਸੀਂ ਕੋਈ ਸੇਵਾ ਨਹੀਂ ਕੀਤੀ ਪੰਜਾਬੀ ਦੀ, ਸਗੋਂ ਕਹੋ ਪੰਜਾਬੀ ਲੋਕਾਂ ਨੇ ਤੁਹਾਡੀ ਸੇਵਾ ਕੀਤੀ ਆ।